ਗੁਰਸਿੱਖ ਕੁੜੀ ਮਹਿਕਦੀਪ ਦਾ ਨਾਮ ਅੱਜਕੱਲ੍ਹ ਹਰ ਪਾਸੇ ਚਰਚਾ ਦੇ ਵਿੱਚ ਆਇਆ ਹੋਇਆ ਹੈ। ਕੁਝ ਹਫ਼ਤਿਆਂ ਤੋਂ ਉਸ ਦੀ ਨਿੱਜੀ ਜ਼ਿੰਦਗੀ ਨਾਲ ਜੁੜੀਆਂ ਕਈ ਗੱਲਾਂ ਸੋਸ਼ਲ ਮੀਡੀਆ ਉੱਤੇ ਤੇਜ਼ੀ ਦੇ ਨਾਲ ਫੈਲ ਰਹੀਆਂ ਹਨ। ਹੋ ਸਕਦਾ ਹੈ ਤੁਸੀਂ ਕੁਝ ਸੁਣਿਆ ਹੋਵੇ, ਪਰ ਅਸੀਂ ਇੱਥੇ ਸਾਰੇ ਮਾਮਲੇ ਦਾ ਤੁਹਾਨੂੰ ਆਸਾਨ ਅਤੇ ਸਾਫ਼ ਸ਼ਬਦਾਂ ਵਿੱਚ ਅਰਥ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਜੋ ਹਰ ਕੋਈ ਇਸ ਦੀ ਪਿਛੋਕੜ ਸਹੀ ਤਰੀਕੇ ਨਾਲ ਸਮਝ ਸਕੇ ਅਤੇ ਅਫਵਾਹਾਂ ਦੀ ਥਾਂ ਹਕੀਕਤ ਤੱਕ ਪਹੁੰਚਿਆ ਜਾ ਸਕੇ। ਵਾਕਿਏ ਨਾਲ ਜੁੜੀ ਛੋਟੀ ਗੱਲ ਲੋਕਾਂ ਲਈ ਮਹੱਤਵਪੂਰਨ ਹੁੰਦੀ ਹੈ। ਮਹਿਕਦੀਪ ਦਾ ਵਿਆਹ ਮਨਿੰਦਰ ਮਾਂਗਟ ਦੇ ਛੋਟੇ ਭਰਾ ਰਵੀ ਨਾਲ ਹੋਇਆ ਸੀ। ਮਨਿੰਦਰ ਆਪਣੇ ਵਲੌਗਾਂ ਅਤੇ ਵਿਦੇਸ਼ੀ ਜੀਵਨ ਸ਼ੈਲੀ ਕਰਕੇ ਕਾਫੀ ਪਹਿਚਾਣ ਬਣਾ ਚੁੱਕਿਆ ਹੈ। ਇਹ ਪਰਿਵਾਰ ਲੰਬੇ ਸਮੇਂ ਤੋਂ ਕੈਨੇਡਾ ਵਿੱਚ ਵਸਦਾ ਆ ਰਿਹਾ ਸੀ। ਵਿਆਹ ਤੋਂ ਬਾਅਦ Mehak ਨੇ ਉੱਥੇ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕੀਤੀ ਅਤੇ ਸ਼ੁਰੂਆਤੀ ਦਿਨ ਸਧਾਰਨ ਲੱਗਦੇ ਰਹੇ। ਕਿਸੇ ਨੇ ਵੀ ਇਹ ਅੰਦਾਜ਼ਾ ਨਹੀਂ ਲਾਇਆ ਸੀ ਕਿ ਅੱਗੇ ਚੱਲ ਕੇ ਇੰਨੀ ਵੱਡੀ ਉਲਝਣ ਪੈਦਾ ਹੋਵੇਗੀ, ਜੋ ਸਾਰਿਆਂ ਲਈ ਚਿੰਤਾ ਦਾ ਕਾਰਨ ਬਣੇ ਅਤੇ ਚਰਚਾ ਦਾ ਵਿਸ਼ਾ ਵੀ ਬਣੇ। ਕੁਝ ਮਹੀਨੇ ਪਹਿਲਾਂ ਮਹਿਕਦੀਪ ਦੀ ਸਿਹਤ ਵਿੱਚ ਅਚਾਨਕ ਗਿਰਾਵਟ ਆਉਣ ਲੱਗੀ। ਉਹ ਡਿਪਰੈਸ਼ਨ ਦੀ ਸ਼ਿਕਾਰ ਹੋ ਗਈ ਤੇ ਉਸ ਨੂੰ ਮਾਨਸਿਕ ਤਣਾਅ ਜਿਹੜਾ ਜ਼ਿਆਦਾ ਵੱਧ ਗਿਆ। ਪਰਿਵਾਰ ਨੇ ਸੋਚਿਆ ਕਿ ਦੇਸ਼ ਵਾਪਸੀ ਨਾਲ ਸ਼ਾਇਦ ਉਸ ਦੀ ਹਾਲਤ ਵਿੱਚ ਸੁਧਾਰ ਆਵੇ। ਇਲਾਜ ਲਈ ਉਸ ਨੂੰ ਇਕੱਲਿਆਂ ਹੀ ਪੰਜਾਬ ਭੇਜਣ ਦਾ ਫੈਸਲਾ ਕੀਤਾ ਗਿਆ, ਜਿਸ ਨੇ ਬਾਅਦ ਵਿੱਚ ਚਰਚਾ ਦਾ ਰੁੱਖ ਪੂਰੀ ਤਰ੍ਹਾਂ ਬਦਲ ਦਿੱਤਾ। ਇਸ ਫੈਸਲੇ ਨਾਲ ਜੁੜੀ ਹਰ ਗੱਲ ਸੋਸ਼ਲ ਮੀਡੀਆ ਦੀ ਸੁਰਖੀ ਬਣ ਗਈ ਅਤੇ ਲੋਕਾਂ ਦੇ ਵਿਚਾਰ ਵੰਡ ਗਏ। ਤੁਰੰਤ ਹੀ ਜਿਵੇਂ ਇਹ ਖਬਰ ਸਾਹਮਣੇ ਆਈ ਤੇ ਲੋਕਾਂ ਨੇ ਟਿੱਪਣੀਆਂ ਅਤੇ ਅਨੁਮਾਨ ਲਗਾਉਣੇ ਸ਼ੁਰੂ ਕਰ ਦਿੱਤੇ ਤੇ ਮਹਿਕਦੀਪ ਨੂੰ ਟਰੋਲ ਕਰਨਾ ਸ਼ੁਰੂ ਕਰ ਦਿੱਤਾ। ਕਿਸੇ ਨੇ ਕਿਹਾ ਕਿ ਬਿਮਾਰ ਹਾਲਤ ਵਿੱਚ ਇਕੱਲੀ Mehak ਨੂੰ ਪੰਜਾਬ ਭੇਜਣਾ ਠੀਕ ਨਹੀਂ। ਕਿਸੇ ਨੇ ਰਵੀ ਉੱਤੇ ਉਂਗਲ ਚੱਕੀ ਤੇ ਉਸਦੇ ਪਤੀ ਹੋਣ ਦਾ ਫਰਜ਼ ਨਹੀਂ ਨਿਭਾਇਆ। ਕਈ ਲੋਕਾਂ ਨੇ ਇਹ ਤੱਕ ਕਹਿ ਦਿੱਤਾ ਕਿ ਦੋਹਾਂ ਵਿਚਕਾਰ ਹੁਣ ਦੂਰੀ ਪੈ ਗਈ ਹੈ ਅਤੇ ਉਹਨਾਂ ਦਾ Divo*rce ਹੋ ਗਿਆ ਹੈ। ਇਸ ਸਭ ਦੇ ਬਾਵਜੂਦ ਪਰਿਵਾਰ ਵੱਲੋਂ ਕੋਈ ਵੀ ਬਿਆਨ ਸਾਹਮਣੇ ਅਜੇ ਤੱਕ ਨਹੀਂ ਆਇਆ, ਜਿਸ ਕਾਰਨ ਇਹ ਸਸਪੈਂਸ ਬਣਿਆ ਹੋਇਆ ਹੈ। ਇਸ ਸਮੇਂ ਦੌਰਾਨ ਮਹਿਕਦੀਪ ਨੇ ਆਪਣੇ YouTube channel ਤੇ ਇੱਕ ਨਵਾਂ ਵਲੌਗ ਜਾਰੀ ਕੀਤਾ ਹੈ, ਜਿਸ ਦਾ ਟਾਈਟਲ ਹੈ ਕੈਂਸਰ ਜਾਂ ਡਿਪਰੈਸ਼ਨ। ਵੀਡੀਓ ਆਉਂਦੇ ਹੀ ਲੋਕਾਂ ਦੀ ਉਤਸੁਕਤਾ ਵੱਧ ਗਈ, ਕਿਉਂਕਿ ਲੋਕ Mehak ਦੇ ਵੱਲੋਂ ਉਸ ਦੇ ਪਰਿਵਾਰ ਤੋਂ ਦੂਰੀ ਦੀ ਸੱਚਾਈ ਜਾਣਨਾ ਚਾਹੁੰਦੇ ਹਨ। Mehak ਨੇ ਦੱਸਿਆ ਕਿ ਉਹ ਕੁਝ ਸਮੇਂ ਤੋਂ ਵਲੌਗ ਇਸ ਲਈ ਨਹੀਂ ਪਾ ਰਹੀ ਸੀ ਕਿਉਂਕਿ ਉਹ ਕੈਨੇਡਾ ਵਾਪਸ ਆ ਚੁੱਕੀ ਹੈ। ਉਸ ਦੀ ਗੱਲਬਾਤ ਤੋਂ ਇਹ ਸਪਸ਼ਟ ਮਹਿਸੂਸ ਹੋਇਆ ਕਿ ਸਹੁਰੇ ਅਤੇ ਰਵੀ ਨਾਲ ਰਿਸ਼ਤੇ ਪਹਿਲਾਂ ਵਰਗੇ ਉਸਦੇ ਨਹੀਂ ਰਹੇ। ਇਹ ਗੱਲ ਦਰਸਾਉਂਦੀ ਸੀ ਕਿ ਪਿਛੋਕੜ ਵਿੱਚ ਕਾਫੀ ਕੁਝ ਬਦਲ ਚੁੱਕਾ ਹੈ। Mehak ਨੇ ਇਹ ਵੀ ਕਿਹਾ ਕਿ ਬਹੁਤ ਲੋਕ ਉਸਦੇ ਡਿਪਰੈਸ਼ਨ ਨੂੰ ਨਾਟਕ ਸਮਝਦੇ ਹਨ ਅਤੇ ਉਸ ਤੇ ਦੋਸ਼ ਲਗਾਉਂਦੇ ਹਨ ਕਿ ਉਹ ਬਿਮਾਰੀ ਦਾ ਡਰਾਮਾ ਕਰ ਰਹੀ ਹੈ। ਉਸ ਨੇ ਸਪਸ਼ਟ ਕਿਹਾ ਕਿ ਡਿਪਰੈਸ਼ਨ ਕੈਂਸਰ ਵਾਂਗੂ ਰਿਪੋਰਟਾਂ 'ਚ ਨਹੀਂ ਦਿਸਦੀ, ਪਰ ਇਹ ਅੰਦਰੋਂ ਇਨਸਾਨ ਨੂੰ ਪੂਰੀ ਤਰ੍ਹਾਂ ਤੋੜ ਕੇ ਰੱਖ ਦਿੰਦਾ ਹੈ।
ਉਸ ਦਾ ਕਹਿਣਾ ਸੀ ਕਿ ਜੇਕਰ ਉਹ ਝੂਠ ਬੋਲਦੀ ਹੈ ਤਾਂ ਰੱਬ ਆਪੇ ਉਸ ਨੂੰ ਦੇਖੇਗਾ। ਨਾਲ ਹੀ ਉਸ ਨੇ ਇਸ਼ਾਰਿਆਂ ਵਿੱਚ ਇਹ ਵੀ ਕਹਿ ਦਿੱਤਾ ਕਿ ਮੁਸੀਬਤ ਵੇਲੇ ਜਦੋਂ ਆਪਣੇ ਹੀ ਸਾਥ ਛੱਡ ਜਾਣ ਤਾਂ ਦਰਦ ਹੋਰ ਵੀ ਜ਼ਿਆਦਾ ਹੁੰਦਾ ਹੈ। ਅੱਗੇ ਉਸ ਨੇ ਭਰੋਸੇ ਨਾਲ ਕਿਹਾ ਕਿ ਉਹ ਆਪਣੇ ਆਪ ਨੂੰ ਬਹੁਤ ਸਮਝਾ ਕੇ ਅਤੇ ਹਿੰਮਤ ਜੁਟਾ ਕੇ ਇਸ ਮੋੜ ਤੱਕ ਪਹੁੰਚੀ ਹੈ। ਉਸ ਦਾ ਤਜਰਬਾ ਸੀ ਕਿ ਡਿਪਰੈਸ਼ਨ ਵਰਗੀ ਤਕਲੀਫ ਰੱਬ ਕਿਸੇ ਨੂੰ ਵੀ ਨਾ ਦੇਵੇ, ਕਿਉਂਕਿ ਇਸ ਦਾ ਦਰਦ ਸਿਰਫ ਪੀੜਤ ਨੂੰ ਹੀ ਪਤਾ ਹੁੰਦਾ ਹੈ ਕੀ ਹੁੰਦਾ ਹੈ। ਉਸ ਦੇ ਚਿਹਰੇ ਅਤੇ ਅੱਖਾਂ ਦੀ ਹਾਲਤ ਇਹੀ ਦੱਸ ਰਹੀ ਸੀ ਕਿ ਉਹ ਅੰਦਰੋਂ ਕਾਫੀ ਕਮਜ਼ੋਰ ਹੋ ਚੁੱਕੀ ਹੈ। ਫਿਰ ਵੀ ਉਸ ਨੇ ਕਿਹਾ ਕਿ ਸਹੀ ਸਮੇਂ ਉੱਤੇ ਉਹ ਪੂਰਾ ਸੱਚ ਲੋਕਾਂ ਨੂੰ ਜ਼ਰੂਰ ਦੱਸੇਗੀ। ਇਸ ਗੱਲ ਦਾ ਭਰੋਸਾ ਉਸ ਨੇ ਲੋਕਾਂ ਨੂੰ ਦਿਵਾਇਆ। ਦੂਜੇ ਪਾਸੇ ਮਨਿੰਦਰ ਮੰਗਟ ਅਤੇ ਉਸ ਦੀ ਪਤਨੀ ਸ਼ਰਨ ਵੀ ਇਸ ਵੇਲੇ ਪੰਜਾਬ ਆਏ ਹੋਏ ਹਨ। ਲੋਕ ਉਮੀਦ ਕਰ ਰਹੇ ਹਨ ਕਿ ਸ਼ਾਇਦ ਉਹ ਇਸ ਮਾਮਲੇ ਉੱਤੇ ਕੋਈ ਸਪਸ਼ਟੀਕਰਨ ਦੇਣਗੇ, ਪਰ ਅਜੇ ਤੱਕ ਅਜਿਹਾ ਕੁਝ ਵੀ ਨਹੀਂ ਹੋਇਆ। ਨਾ ਕਿਸੇ ਵਲੌਗ ਵਿੱਚ ਉਹਨਾਂ ਨੇ Mehak ਦਾ ਜ਼ਿਕਰ ਕੀਤਾ ਅਤੇ ਨਾ ਹੀ ਉਹ ਮਹਿਕਦੀਪ ਨੂੰ ਜਦੋਂ Mehak ਪੰਜਾਬ ਸੀ ਉਦੋਂ ਮਿਲਣ ਆਏ। ਇਸ ਦਰਮਿਆਨ Mehak ਆਪਣੇ ਇੰਸਟਾਗ੍ਰਾਮ ਖਾਤੇ ਉੱਤੇ ਲਗਾਤਾਰ ਸੈਡ ਸਟੇਟਸ ਸਾਂਝੇ ਕਰ ਰਹੀ ਹੈ, ਜਿਸ ਕਰਕੇ ਚਿੰਤਾ ਲੋਕਾਂ ਦੀ ਹੋਰ ਵੀ ਵੱਧਦੀ ਜਾ ਰਹੀ ਹੈ। ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਬਣ ਰਹੇ ਹਨ। ਪਹਿਲਾਂ ਦੇ ਵਲੋਗਾਂ ਵਿੱਚ ਮਹਿਕਦੀਪ ਅਕਸਰ ਕਹਿੰਦੀ ਰਹੀ ਕਿ ਉਹ ਦਿਖਾਵੇ ਤੋਂ ਦੂਰ ਰਹਿੰਦੀ ਹੈ ਤੇ ਜੇਕਰ ਉਹ ਕਦੇ ਗਲਤ ਹੋਵੇ ਤਾਂ ਰੱਬ ਉਸ ਨੂੰ ਆਪਣੇ ਆਪ ਸਜ਼ਾ ਦੇਵੇਗਾ ਤੇ ਡਿਪਰੈਸ਼ਨ ਵਰਗੀ ਗੰਭੀਰ ਬਿਮਾਰੀ ਰੱਬ ਕਿਸੇ ਨੂੰ ਵੀ ਨਾ ਦੇਵੇ। ਤੇ ਉਹ ਇਸ ਸਮੇਂ ਪਰਿਵਾਰ ਤੋਂ ਦੂਰ ਰਹਿ ਰਹੀ ਹੈ, ਕਿਉਂਕਿ ਅਜੇ ਤੱਕ ਵੀ ਉਸਨੇ ਆਪਣੇ ਪਰਿਵਾਰ ਜਾਂ ਸਹੁਰੇ ਪਰਿਵਾਰ ਦੇ ਨਾਲ ਕੋਈ ਵੀ ਮੁਲਾਕਾਤ ਦਾ ਵਲੌਗ ਜਾਂ ਵੀਡੀਓ ਸਾਂਝੀ ਨਹੀਂ ਕੀਤੀ। ਤੇ ਬਾਕੀ ਜਿਵੇਂ ਹੀ Mehak ਇਸ ਮਾਮਲੇ ਦੇ ਬਾਰੇ ਸੱਚਾਈ ਦੱਸੇਗੀ ਤਾਂ ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤੇ ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।